ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ। ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ। ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ। ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ। ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ। ਅੱਛਾ, ਉਹਦਾ ਉਹਦਾ ਹੋਇਆ ਕੀ, ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦਿਆਂਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ।